ਮਾਈ ਦਾ ਲਾਲ ਹੀ ਦੱਸ ਸਕਦਾ ਆਹ ਸਵਾਲ ਤਾਂ, ਸਾਰਿਆਂ ਦੀਆਂ ਪੜ੍ਹੀਆਂ ਖੂਹ 'ਚ ਗਈਆਂ ਜੇ ਨਾ ਦੱਸਿਆ ਤਾਂ, ਠੀਕ ਹੈ। ਲਓ, ਆਪਾਂ ਤੁਹਾਨੂੰ ਸਵਾਲ ਪਾਉਣੇ ਆ। ਇੱਕ ਮੰਦਰ ਦੇ ਨੌ ਦਰਵਾਜ਼ੇ ਐ, ਠੀਕ ਹੈ। ਇੱਕ ਦਰਵਾਜ਼ੇ 'ਚ ਨੌ ਪੰਡਤ ਐ, ਠੀਕ ਹੈ। ਇੱਕ ਪੰਡਤ ਦੀਆਂ ਨੌ ਪਤਨੀਆਂ ਐ, ਠੀਕ ਹੈ। ਇੱਕ ਪਤਨੀ ਦੇ ਨੌ ਬੱਚੇ ਐ, ਠੀਕ ਹੈ। ਇੱਕ ਬੱਚੇ ਕੋਲ ਨੌ ਟੋਕਰੀਆਂ ਐ, ਠੀਕ ਹੈ। ਇੱਕ ਟੋਕਰੀ 'ਚ ਨੌ ਫੁੱਲ ਐ। ਕੁੱਲ ਫੁੱਲਾਂ ਦਾ ਜੋੜ ਦੱਸਣਾ ਹੈ। ਦੁਬਾਰੇ ਫੇਰ ਆਪਾਂ ਰਿਪੀਟ ਕਰਦੇ ਆਂ ਵੀ ਇੱਕ ਦਰਵਾਜ਼ੇ 'ਚ ਨੌ ਪੰਡਤ ਐ, ਇੱਕ ਦਰਵਾਜ਼ਾ ਹੈ, ਉਹ 'ਚ ਨੌ ਪੰਡਤ ਐ, ਬੈਠੇ ਆ ਚਾਹੇ ਖੜ੍ਹੇ ਐ, ਠੀਕ ਹੈ। ਤੇ ਇੱਕ ਪੰਡਤ ਦੀਆਂ ਨੌ ਪਤਨੀਆਂ ਐ, ਠੀਕ ਹੈ। ਇੱਕ ਪੰਡਤ ਦੀਆਂ ਨੌ ਪਤਨੀਆਂ ਐ, ਠੀਕ ਹੈ। ਤੇ ਇੱਕ ਪਤਨੀ ਦੇ ਨੌ ਬੱਚੇ ਐ, ਇੱਕ ਪਤਨੀ ਦੇ ਨੌ ਬੱਚੇ ਐ, ਠੀਕ ਹੈ। ਇੱਕ ਬੱਚੇ ਕੋਲੇ ਨੌ ਟੋਕਰੀਆਂ ਐ, ਇੱਕ ਬੱਚੇ ਕੋਲੇ ਨੌ ਟੋਕਰੀਆਂ ਐ, ਇੱਕ ਟੋਕਰੀ 'ਚ ਨੌ ਫੁੱਲ ਐ, ਇੱਕ ਟੋਕਰੀ 'ਚ ਨੌ ਫੁੱਲ ਐ। ਕੁੱਲ ਫੁੱਲਾਂ ਦੀ ਗਿਣਤੀ ਦੱਸਣੀ ਐ ਕਿੰਨੀ ਐ? ਕੁੱਲ ਫੁੱਲਾਂ ਦੀ ਗਿਣਤੀ ਦੱਸਣੀ ਐ ਕਿੰਨੀ ਐ? ਸਮਾਰੇ ਵਧੀਆ ਤਰੀਕੇ ਨਾਲ ਸਮਝਾਤਾ, ਨਾਲੇ ਤੁਹਾਨੂੰ ਆਪਸ਼ਨ ਦੇ ਦਿੰਨੇ ਆ। A ਹੈ 81, B ਹੈ 729, C ਹੈ 69049, D ਹੈ 5,31,414। ਚਾਰ ਆਪਸ਼ਨ ਦਿੱਤੇ ਪਏ ਐ, 81, 729, 69049, 5,31,014। A, B, C, D ਚੋਂ ਆਨਸਰ ਦੱਸਣਾ ਹੈ ਵੀ ਕਿਹੜਾ ਹੈ। ਦੇਖਦੇ ਆ ਕੌਣ ਕੌਣ ਦੱਸ ਸਕਦਾ ਹੈ, ਕੌਣ ਕੌਣ ਨਹੀਂ ਦੱਸ ਸਕਦਾ। ਦੁਬਾਰੇ ਫੇਰ ਸਮਝਾ ਦਿੰਨੇ ਆ ਆਪਾਂ। ਲਓ ਜੀ, ਇੱਕ ਮੰਦਰ ਦੇ ਨੌ ਦਰਵਾਜ਼ੇ ਐ। ਇੱਕ ਮੰਦਰ ਹੈ ਕਿਤੇ, ਉਹਦੇ ਨੌ ਦਰਵਾਜ਼ੇ ਐ, ਠੀਕ ਹੈ। ਹਰ ਇੱਕ ਦਰਵਾਜ਼ੇ 'ਚ ਨੌ ਪੰਡਤ ਐ, ਠੀਕ ਹੈ। ਇੱਕ ਦਰਵਾਜ਼ੇ 'ਚ ਨੌ ਪੰਡਤ ਐ, ਇੱਕ ਪੰਡਤ ਦੀਆਂ ਨੌ ਪਤਨੀਆਂ ਐ, ਇੱਕ ਪੰਡਤ ਦੀਆਂ ਨੌ ਪਤਨੀਆਂ ਐ, ਠੀਕ ਹੈ। ਇੱਕ ਪਤਨੀ ਦੇ ਨੌ ਬੱਚੇ ਐ, ਇੱਕ ਪਤਨੀ ਦੇ ਨੌ ਬੱਚੇ ਐ। ਇੱਕ ਬੱਚੇ ਕੋਲੇ ਨੌ ਟੋਕਰੀਆਂ ਐ, ਇੱਕ ਬੱਚੇ ਕੋਲੇ ਨੌ ਟੋਕਰੀਆਂ ਐ। ਇੱਕ ਟੋਕਰੀ 'ਚ ਨੌ ਫੁੱਲ ਐ, ਇੱਕ ਟੋਕਰੀ 'ਚ ਨੌ ਫੁੱਲ ਐ। ਪੂਰੇ ਵਧੀਆ ਤਰੀਕੇ ਨਾਲ ਦੱਸਤਾ, ਤੁਹਾਨੂੰ ਸਮਝ ਆ ਗਿਆ ਹੋਊਗਾ। ਹੁਣ ਤੁਸੀਂ ਦੱਸਣਾ ਹੈ ਵੀ ਕੁੱਲ ਫੁੱਲ ਕਿੰਨੇ ਐ। ਸੁਣ ਲਓ ਵੀ ਕੁੱਲ ਫੁੱਲ ਕਿੰਨੇ ਐ, ਆਪਸ਼ਨ ਵੀ ਦੇ ਤੇ, ਠੀਕ ਹੈ। ਪਹਿਲੇ ਦਾ 81, ਦੂਜੇ ਦਾ 729, ਤੀਜੇ ਦਾ 69049, ਚੌਥੇ ਦਾ 531414।
A 81, B 729, C 59049, D 531414। ਚਾਰ ਆਪਸ਼ਨ ਵੀ ਦੇ ਤੇ, A B C D ਚੋਂ ਦੱਸਣਾ ਤੁਸੀਂ। ਚੈੱਕ ਕਰੋ, ਦੱਸੋ, ਦੇਖਦੇ ਆ ਕਿਹੜਾ ਕਿਹੜਾ ਦੱਸ ਸਕਦਾ। ਪੂਰੀ ਉਲਝਣ ਵਾਲਾ ਸਵਾਲ ਹੈ, ਪਰ ਸੌਖਾ ਵੀ ਹੈ। ਜੇ ਦਿਮਾਗ ਲਾਓਗੇ ਤਾਂ ਇੱਕ ਸੈਕਿੰਡ 'ਚ ਹੀ ਕੱਢ ਦਿਓਗੇ, ਜੇ ਉਲਝੀ ਜਾਓਗੇ ਤਾਂ 10 ਦਿਨ ਉਲਝੀ ਜਾਓਗੇ। ਜਮਾ ਆਨਸਰ ਸੌਖਾ, ਜਮਾ 101% ਸੌਖਾ। ਅਨਪੜ੍ਹ ਵੀ ਦਿਮਾਗ ਲਾ ਗਿਆ ਤਾਂ ਇੱਕ ਸਕਿੰਟ 'ਚ ਕੱਢ ਸਕਦਾ ਹੈ, ਜੇ ਪੜ੍ਹੇ ਲਿਖੇ ਤੋਂ ਦਿਮਾਗ ਨਾ ਲੱਗਿਆ ਤਾਂ ਸਾਲ 'ਚ ਵੀ ਨਹੀਂ ਨਿਕਲਦਾ। ਐਡਾ ਸੌਖਾ ਸਵਾਲ ਹੈ, ਸਾਰੇ ਕੱਢ ਸਕਦੇ ਹੈ, ਹਨਾ? ਚੈੱਕ ਕਰੋ ਤੇ ਦੱਸੋ ਜੀ। ਓਕੇ।